ਹਾਂਜੀ, ਕੀ ਨਾਮ ਹੈ ਜੀ ਆਪਣਾ?
ਅਵਤਾਰ ਸਿੰਘ।
ਅਵਤਾਰ ਜੀ, ਤੁਸੀਂ ਵੀ ਇਹਨਾਂ ਦੇ ਕਹਿ ਲਓ ਕਿ ਇੱਕ ਤਰ੍ਹਾਂ ਫਰੈਂਡ ਸਰਕਲ ਦੇ ਵਿੱਚੋਂ ਆ।
ਬਿਲਕੁਲ ਜੀ, ਬਿਲਕੁਲ।
ਤਾਂ ਜਿੱਦਾਂ ਪਰਿਵਾਰ ਦੇ ਹਾਲਾਤ ਵਾ, ਕਿੱਦਾਂ ਦੇਖਦੇ ਪ੍ਰਸ਼ਾਸਨ ਨੂੰ ਤਾਂ ਸਮਾਜ ਨੂੰ?
ਦੇਖੋ ਜੀ, ਪ੍ਰਸ਼ਾਸਨ ਵੱਲੋਂ ਤਾਂ ਇਹਨਾਂ ਦੇ, ਮੈਂ ਵੀ ਇਹਨਾਂ ਦੇ ਨਾਲ ਅੱਗੇ ਇੱਕ ਦੋ ਵਾਰੀ ਗਿਆ ਵਾਂ। ਇਹਨਾਂ ਦੇ ਪਿੰਡ ਦੇ ਬੰਦੇ ਜਿਹੜੇ ਸੋਹਣ ਲਾਲ ਆ, ਸੁਖਦੇਵ ਆ, ਗੋਗੀ, ਉਹਦੀਆਂ ਲੜਕੀਆਂ, ਉਹ ਇਹਨਾਂ ਦੀ ਜਗ੍ਹਾ ਦੇ ਉੱਤੇ ਹੜੱਪਣਾ ਚਾਹੁੰਦੇ ਜੀ, ਕਬਜ਼ਾ ਕਰਨਾ ਚਾਹੁੰਦੇ। ਜਾਂ ਉੱਦਾਂ ਦੇ ਦੇ, ਨਹੀਂ ਤੇ ਧੱਕੇ ਨਾਲ ਕਰ ਲੈਣਾ।
ਟੋਟਲ ਕਿੰਨੀ ਕੁ ਜਗ੍ਹਾ ਹੋਊਗੀ, ਦੋ ਮਰਲੇ ਕਿ ਤਿੰਨ ਮਰਲੇ?
ਨਹੀਂ, ਕੋਈ
ਤਿੰਨ ਚਾਰ ਮਰਲੇ ਜੀ।
ਤਕਰੀਬਨ ਚਾਰ ਪੰਜ ਮਰਲੇ ਲਾ ਲਓ।
ਇੱਕ ਚਾਰ ਮਰਲੇ ਕਰਕੇ ਇੱਕ ਪਰਿਵਾਰ ਨੂੰ ਇਸ ਤਰੀਕੇ ਨਾਲ ਪਰੇਸ਼ਾਨ ਕੀਤਾ ਜਾ ਰਿਹਾ।
ਹਾਂਜੀ, ਬਿਲਕੁਲ। ਉਹਨਾਂ ਦੇ ਇੱਦਾਂ ਜੀ, ਬੱਚੇ ਬਾਹਰ ਗਏ ਆ। ਸੋਹਣ ਲਾਲ ਆਪ ਸਰਕਾਰੀ ਨੌਕਰੀ ਛੱਡ ਕੇ ਕਹਿੰਦਾ, ਉਹ ਕਹਿੰਦਾ ਮੈਨੂੰ ਪੈਸੇ ਦਾ ਦਬਦਬਾ ਉਹਦੇ ਕੋਲ ਵੀ ਮੈਂ ਤੈਨੂੰ ਕਿਸੇ ਨਾ ਕਿਸੇ ਝੂਠੇ ਕੇਸ 'ਚ ਫਸਾਊਂਗਾ, ਤੈਨੂੰ ਬਰਬਾਦ ਕਰੂੰਗਾ, ਤੇਰੇ ਬੱਚੇ ਦੀ ਜ਼ਿੰਦਗੀ ਬਰਬਾਦ ਕਰੂੰਗਾ। ਆਹ ਗੱਲ।
ਹੁਣ ਪ੍ਰਸ਼ਾਸਨ ਤੋਂ ਇਹ ਪਰਿਵਾਰ ਲਈ ਕੀ ਮੰਗ ਕੀ ਕਰਦੇ?
ਇਹ ਮੰਗ ਇਹ ਕਰ ਰਹੇ ਵੀ ਜਿੱਦਾਂ ਇਹਦਾ ਮੀਟਰ ਲਵਾਇਆ ਗਿਆ, ਇਹਦਾ ਮੀਟਰ ਦੁਬਾਰਾ ਲਵਾਇਆ ਜਾਵੇ ਘਰ ਦਾ। ਇੱਕ ਇਹਦੀ ਜਗ੍ਹਾ ਦੇ ਉੱਤੋਂ ਜੋ ਕਹਿੰਦੇ ਧੱਕੇ ਦੇ ਨਾਲ ਅਸੀਂ ਕਬਜ਼ਾ ਕਰਨਾ, ਉਹਨਾਂ ਨੂੰ ਹਟਾਇਆ ਜਾਵੇ। ਨਹੀਂ ਤੇ ਇਹ ਜੋ ਇੱਥੇ ਨਹਿਰ ਦੇ ਉੱਤੇ ਬਣੇ ਆ ਮਕਾਨ, ਬਾਕੀਆਂ ਦੇ ਵੀ ਕਨੈਕਸ਼ਨ ਕੱਟੇ ਜਾਣ ਸਾਰਿਆਂ ਦੇ। ਉਹਨਾਂ ਦੇ ਵੀ ਜੇ ਇਹਦਾ ਮਕਾਨ ਢਾਉਂਦਾ ਵਾ ਨਹਿਰੀ ਮਹਿਕਮਾ ਜਾਂ ਪੰਜਾਬ ਸਰਕਾਰ ਢਵਾਉਂਦੀ ਆ, ਤਾਂ ਬਾਕੀਆਂ ਦੇ ਵੀ ਬੁਲਡੋਜ਼ਰ ਫਿਰੇ, ਇਹਦੇ ਵੀ ਫਿਰ ਜਿਵੇਂ, ਸਾਨੂੰ ਕੋਈ ਇਤਰਾਜ਼ ਨਹੀਂ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਰ ਬਲਜਿੰਦਰ ਸਿੰਘ ਹੈ ਜੀ।
ਹਾਂਜੀ, ਕਿਹੜਾ ਮਹੱਲਾ ਪੈਂਦਾ?
ਮਹੱਲਾ ਤਰਲੋਕਪੁਰਾ, ਕਪੂਰਥਲਾ ਜੀ।
ਇੱਕ ਸੋਸ਼ਲ ਮੀਡੀਆ ਤੇ ਤੁਹਾਡੀ ਵੀਡੀਓ ਵੀਡੀਓ ਜਿਹੜੀ ਵਾਇਰਲ ਹੋਈ ਹੈ, ਤੇ ਉਹ ਸਾਰਾ ਕੀ ਮਾਮਲਾ ਕੀ ਹੈ?
ਮਾਮਲਾ ਇਹ ਆ ਸਰ, ਮੇਰੇ ਆ ਸਾਹਮਣੇ ਆ ਸੋਹਣ ਲਾਲ ਆ ਜੀ, ਪਿੱਛੇ ਆ ਵੱਡੀ ਸਾਰੀ ਕੋਠੀ ਜਿਹੜੀ, ਤੇ ਆ ਲਾਗੇ ਗੁਆਂਢੀ ਆ ਸੁਖਦੇਵ ਸਿੰਘ, ਤੇ ਆਹ ਲਾਗੇ ਆ ਸਾਹਮਣੇ ਘਰ ਹੈਗਾ ਵਾ ਗੋਗੀ। ਇਹ ਮੈਨੂੰ ਹਰਾਸਮੈਂਟ, ਪਰੇਸ਼ਾਨ ਬਹੁਤ ਜ਼ਿਆਦਾ ਕਰਦੇ ਆ ਜੀ ਦੋ ਤਿੰਨ ਸਾਲ ਤੋਂ।
ਕਿਉਂ, ਕੀ ਕਾਰਨ ਕੀ?
ਇਹ ਸ਼ਿਕਾਇਤਾਂ ਮੇਰੀਆਂ ਬਹੁਤ ਜ਼ਿਆਦੀਆਂ ਕਰਦੇ ਆ। ਕਦੀ ਨਹਿਰ ਵਿਭਾਗ ਨੂੰ ਸ਼ਿਕਾਇਤਾਂ ਕਰਦੇ, ਕਦੀ ਬਿਜਲੀ ਬੋਰਡ ਨੂੰ ਸ਼ਿਕਾਇਤਾਂ ਕਰਦੇ। ਬਿਜਲੀ ਬੋਰਡ ਨੂੰ ਸ਼ਿਕਾਇਤਾਂ ਇਹਨਾਂ ਨੇ ਕਰਕੇ ਮੇਰਾ ਮੀਟਰ ਲਵਾ ਦਿੱਤਾ ਜੀ।
ਕਿੰਨੇ ਟਾਈਮ ਤੋਂ ਤੁਸੀਂ ਇੱਥੇ ਰਹਿ ਰਹੇ ਹੋ?
ਮੈਨੂੰ ਰਹਿੰਦੇ ਨੂੰ ਤੇ ਇੱਥੇ ਕਬਜ਼ੇ ਨੂੰ ਤੇ ਮੇਰੇ ਨੂੰ ਪੰਦਰਾਂ ਸੋਲਾਂ ਸਾਲ ਹੋ ਗਏ ਆ ਜੀ।
ਮਤਲਬ ਕਿ ਜਿੰਨਾ ਵੀ ਮਹੱਲਾ ਹੈਗਾ, ਸਾਰਾ ਨਹਿਰੀ ਵਿਭਾਗ ਦੇ ਕਬਜ਼ੇ ਦੇ ਹੇਠ ਹੀ ਰਹਿੰਦਾ ਪਿਆ।
ਹਾਂਜੀ, ਆ ਜਿੰਨੀ ਇਹ ਜਿਹੜੀ ਲਾਈਨ ਆ ਨਾ ਜੀ ਸਾਰੀ, ਇਹ ਤਕਰੀਬਨ ਬ- ਘਰ ਹੋਣਾ ਹੈ ਜੀ ਸਾਡੇ ਮਹੱਲੇ ਮਹੱਲੇ ਦੇ ਚਾਰ ਪੰਜ ਸੌ ਘਰ ਹੋਣਾ ਜੀ, ਜਿਹੜਾ ਨਹਿਰ 'ਤੇ ਹੀ ਰਿਹਾ ਗਿਆ।
ਕਿੰਨੇ ਕੁ ਘਰ ਬਣੇ ਆ ਟੋਟਲ? ਸਾਰਾ ਕਬਜ਼ੇ ਤੇ ਆ?
ਸਾਰਾ ਕਬਜ਼ੇ 'ਤੇ ਹੀ ਹੈ।
ਸਾਰਿਆਂ ਦੇ ਮੀਟਰ ਲੱਗੇ ਹੋਏ ਆ?
ਸਾਰਿਆਂ ਦੇ ਮੀਟਰ ਲੱਗੇ ਹੋਏ ਜੀ।
ਕੀ ਕਾਰਨ ਹੈ ਤੁਹਾਡਾ ਹੀ ਮੀਟਰ ਕਿਉਂ ਲਵਾਤਾ ਵਾ?
ਮੇਰਾ ਮੀਟਰ ਤਾਂ ਆ ਜੀ, ਇਹ ਮੈਨੂੰ ਕਹਿੰਦੇ ਆ ਸੋਹਣ ਲਾਲ, ਸੁਖਦੇਵ ਸਿੰਘ ਅਤੇ ਗੋਗੀ। ਸੋਹਣ ਲਾਲ ਕਹਿੰਦਾ ਵੀ ਆਹ ਜਿਹੜੀ ਜਗ੍ਹਾ ਹੈ ਮੈਨੂੰ ਚਾਹੀਦੀ ਆ ਮੂਹਰਿਓਂ, ਅਤੇ ਗੋਗੀ ਕਹਿੰਦੀ ਪਿਛਲੀ ਜਿਹੜੀ ਜਗ੍ਹਾ ਆ, ਜਿਹੜੀਆਂ ਮੇਰੀਆਂ ਨੀਆਂ ਆ, ਉਹ ਮੈਨੂੰ ਚਾਹੀਦੀ। ਤਾਂ ਸੁਖਦੇਵ ਸਿੰਘ ਕਹਿੰਦਾ ਆਹ ਜਿਹੜੀ ਨਾਲ ਦੀ ਕੰਧ ਆ ਤੇਰੀ, ਇਹ ਇੱਧਰ ਨੂੰ ਕਰ, ਤਿੰਨ ਫੁੱਟ ਦੀ ਮੈਨੂੰ ਗਲੀ ਚਾਹੀਦੀ। ਮੈਨੂੰ ਡਰਾਉਂਦੇ ਧਮਕਾਉਂਦੇ ਬਹੁਤ ਆ ਜੀ, ਕਿਉਂਕਿ ਪੈਸੇ ਧੇਲੇ ਵਾਲੇ ਆ, ਅਸੀਂ ਹੈਗੇ ਗਰੀਬ ਬੰਦੇ।
ਕਿਆ
ਕਹਿੰਦੇ ਵੀ ਜੇ ਜਗ੍ਹਾ ਛੱਡ ਦੇਂਗਾ ਠੀਕ ਆ, ਨਹੀਂ ਤਾਂ ਸਾਨੂੰ ਛਡਾਉਣੀ ਆਉਂਦੀ ਆ।
ਨਹੀਂ, ਤੁਸੀਂ ਜਦੋਂ ਤੁਹਾਡਾ ਮੀਟਰ ਲੱਗਾ, ਤੁਸੀਂ ਕਦੀ ਐਸ ਡੀ ਓ ਨੂੰ ਜਾਂ ਬਿਜਲੀ ਡਿਪਾਰਟਮੈਂਟ ਦੇ ਕਿਸੇ ਨੂੰ ਪੁੱਛਿਆ ਨਹੀਂ ਵੀ ਮੀਟਰ ਕਿਉਂ ਲਾ ਰਹੇ ਆ? ਉਹਨਾਂ ਨੇ ਕੀ ਜਵਾਬ ਦਿੱਤਾ?
ਉਹ ਕਹਿੰਦੇ ਜੀ ਸਾਨੂੰ ਨਹਿਰ ਵਿਭਾਗ ਵਾਲਿਆਂ ਨੇ ਕਿਹਾ ਜੀ।
ਨਹਿਰ ਵਿਭਾਗ ਵਾਲਿਆਂ ਨੂੰ ਕਿਹਨੇ ਕਿਹਾ, ਕਦੀ ਪਤਾ ਕੀਤਾ ਹੈ?
ਨਹੀਂ, ਨਹਿਰ ਵਿਭਾਗ ਨੇ
ਨਹਿਰ ਵਿਭਾਗ ਵਾਲਿਆਂ ਨੂੰ ਸੋਹਣ ਲਾਲ, ਸੁਖਦੇਵ ਸਿੰਘ ਅਤੇ ਆਪਣਾ ਗੋਗੀ।
ਕਹਿਣ ਦਾ ਮਤਲਬ ਕਿ ਸਰਮਾਏਦਾਰ ਬੰਦਾ ਇੱਕ ਗਰੀਬ ਬੰਦੇ ਦੇ ਉੱਤੇ ਕਹਿ ਲਓ ਕਿ ਦਬਾਅ ਪਾ ਕੇ ਕਿਤੇ ਨਾ ਕਿਤੇ ਜਗ੍ਹਾ ਹੜੱਪਣ ਦੀ ਆੜ ਦੇ ਵਿੱਚ ਇਹ ਸਾਰਾ ਮਾਮਲਾ ਜਿਹੜਾ ਕਿ ਤੁਹਾਨੂੰ ਤੰਗ ਪਰੇਸ਼ਾਨ ਕਰ ਰਿਹਾ ਵਾ, ਬਿਜਲੀ ਵੀ ਕਟਵਾਈ ਆ ਤਾਂ ਹੋਰ ਵੀ ਚੀਜ਼ਾਂ ਫੈਸਿਲਿਟੀਆਂ ਤੋਂ ਤੁਹਾਨੂੰ ਵੰਚਿਤ ਕਰ ਰਿਹਾ ਵਾ।
ਹਾਂਜੀ।
ਤੇ ਇਹ ਜਿਹੜੇ ਇੱਧਰ ਦੇ ਅਧਿਕਾਰੀ ਹੁੰਦੇ ਜਿਹੜੇ ਕਿ ਚ- ਇਹ ਜਦ ਕਿ ਆਪ ਤਾਂ ਮਹਿਲਾਂ ਦੇ ਵਿੱਚ ਬੈਠੇ ਆ।
ਨਹੀਂ, ਆਪ ਵੀ ਇਹਨਾਂ ਦੇ ਕਬਜ਼ੇ ਆ ਜੀ, ਇਹਨਾਂ ਨੇ ਕਿਰਾਇਆਂ 'ਤੇ ਦਿੱਤੇ ਪਏ ਆ ਬਣਾ ਕੇ। ਸੋਹਣ ਲਾਲ ਨੇ ਵੀ ਆਹ ਬਣਾਇਆ ਪਿਆ।
ਅੱਛਾ, ਆਪ ਵੀ ਇਹਨੇ ਨਹਿਰ ਤੇ ਕਬਜ਼ਾ ਕਰਕੇ ਅਗਾਂਹ ਕਿਰਾਏ ਤੇ ਦਿੱਤੇ ਪਏ ਆ।
ਹਾਂਜੀ ਹਾਂਜੀ। ਅਤੇ ਇਹ ਜਿਹੜੀ ਗੋਗੀ ਆ, ਉਹਨੇ ਵੀ ਪਿੱਛੇ ਵਲਿਆ ਪਿਆ ਜੀ ਸਾਰਾ।
ਤਾਂ ਕਹਿਣ ਦਾ ਮਤਲਬ ਕਿ ਆਪਣੇ ਆਪ ਨੂੰ ਬਿਲਕੁਲ ਸਾਫ਼ ਸੁਥਰੇ ਚਿੱਟੇ ਕੁੜਤੇ ਪਜਾਮੇ ਵਾਲੇ ਦੱਸਦੇ ਆ।
ਹਾਂਜੀ ਹਾਂਜੀ।
ਇੱਕ ਤੁਹਾਡੀ ਸੋਸ਼ਲ ਮੀਡੀਆ ਜਿਹੜੀ ਵੀਡੀਓ ਵਾਇਰਲ ਸੀ, ਤੁਸੀਂ ਰਾਤ ਨੂੰ ਆਂਡੇ ਦੀਆਂ ਟਰੇਆਂ ਵਾਲੀ, ਕੀ ਕਾਰਨ ਹੈ ਸਾਰਾ ਇਹ?
ਆਂਡਿਆਂ ਦੀਆਂ ਆਂਡਿਆਂ ਦੀਆਂ ਟਰੇਆਂ ਇੱਦਾਂ ਆ ਜੀ, ਇੱਥੇ ਕਿਹੜਾ ਕੋਈ ਹੁਣ ਲਾਈਟ ਹੈਗੀ ਆ ਜੀ। ਸਾਰਾ ਮੁਹੱਲਾ ਜਿੰਨਾ ਇਹਨਾਂ ਦੇ ਸਾਰਿਆਂ ਦੇ ਮੀਟਰ ਲੱਗੇ ਪਏ ਆ, ਏ ਸੀ ਲਾਉਂਦੇ, ਸਾਰਿਆਂ ਦੇ ਕਨੈਕਸ਼ਨ ਚੱਲਦੇ ਪਏ ਆ। ਮੇਰਾ ਇਕੱਲੇ ਦਾ ਹੀ ਇਹਨਾਂ ਨੇ ਕੱਟਿਆ ਜੀ।
ਇਹ ਤੁਹਾਡਾ ਜਿਹੜਾ ਕਨੈਕਸ਼ਨ ਆ, ਇਹ ਕਿਹੜਾ ਸਿਟੀ ਵਨ ਦੇ ਵਿੱਚ ਕਿ ਸਿਟੀ ਟੂ 'ਚ?
ਇਹ ਸਿਟੀ ਵਨ ਦੇ ਵਿੱਚ ਹੀ ਹੈ ਜੀ।
ਇਹ ਤੁਹਾਡਾ ਸਿਟੀ ਵਨ ਦੇ ਵਿੱਚ ਪੈਂਦਾ ਏਰੀਆ।
ਮਤਲਬ ਕਹਿਣ ਦਾ ਮਤਲਬ ਤੁਸੀਂ ਇੰਨੀ ਭਾਰੀ ਗਰਮੀ ਦੇ ਵਿੱਚ ਰਾਤ ਨੂੰ ਆਂਡੇ ਦੀਆਂ ਟਰੇਆਂ ਬਾਲ ਕੇ ਮ, ਮੱਛਰ ਮੱਖੀ ਤੋਂ ਬਚਾਅ ਲਈ।
ਹਾਂਜੀ ਹਾਂਜੀ। ਜਿੰਨੀ ਦੇਰ ਆਂਡਿਆਂ ਦੀਆਂ ਟਰੇਆਂ ਦਾ ਧੂੰਆਂ ਰਹਿੰਦਾ ਆ, ਉਨੀ ਦੇਰ ਮੱਛਰ ਨਹੀਂ ਲੜਦਾ ਜੀ। ਬਾਅਦ 'ਚ ਫਿਰ ਪੱਖੀ ਦੀ ਝੱਲ ਮਾਰਦੇ ਰਹੀਦਾ ਜੀ, ਨਿਆਣਿਆਂ ਨੂੰ ਇੱਦਾਂ ਟਾਈਮ ਪਾਸ ਕਰੀ ਜਾਈਦਾ ਜੀ।
ਅਤੇ ਇੱਕ ਹੋਰ ਤੁਸੀਂ ਗੱਲ ਕਹੀ ਸੀ ਵਾਇਰਲ ਵੀਡੀਓ ਦੇ ਵਿੱਚ ਕਿ ਜੇ ਮੇਰਾ ਮੀਟਰ ਨਹੀਂ ਲਾਉਣਾ ਤਾਂ ਭਾਵੇਂ ਸਾਰਿਆਂ ਦੇ ਬੁਲਡੋਜ਼ਰ, ਪਰ ਉਹ ਕੀ ਕਹਾਣੀ ਹੈ?
ਉਹ ਇਹੀ ਕਹਾਣੀ ਹੈ ਜੀ, ਇਹ ਵੀ ਕਹਿੰਦੇ ਤੇਰੇ ਮੀਟਰ ਵੀ ਨਹੀਂ ਲੱਗਣ ਦੇਣਾ ਅਸੀਂ, ਤੇਰਾ ਥਾਂ ਵੀ ਅਸੀਂ ਲੈ ਲੈਣਾ ਆ। ਮੈਂ ਤਾਂ ਕਹਿੰਦਾ ਮੈਨੂੰ ਇਨਸਾਫ ਚਾਹੀਦਾ ਹੈ ਜੀ। ਮੈਂ ਇਨਸਾਫ ਦੀ ਮੰਗ ਕਰਦਾ, ਜੇ ਮੇਰਾ ਮੀਟਰ ਲਾਇਆ ਜਾਂ ਸਾਰੇ ਮੁਹੱਲੇ ਦਾ ਮੀਟਰ ਜਿਹੜਾ ਨਹਿਰ 'ਤੇ ਜਿੰਨੇ ਵੀ ਘਰ ਆ ਸਾਰਿਆਂ ਦੇ ਲਾਏ ਜਾਣ, ਜਾਂ ਫਿਰ ਸਾਰਿਆਂ ਦੇ ਬੁਲਡੋਜ਼ਰ ਫੇਰ ਦੇਣ ਜੀ।
ਤਾਂ ਕੋਈ ਤੁਹਾਡੇ ਤੇ ਝੂਠੀਆਂ ਕੰਪਲੇਂਟਾਂ ਵੀ ਦੇ ਰਹੇ ਥਾਣੇ ਦੇ ਵਿੱਚ?
ਝੂਠੀਆਂ ਕੰਪਲੇਂਟਾਂ ਰੋਜ਼ ਹੀ ਦੇਣ ਤੁਰੇ ਰਹਿੰਦੇ ਆ, ਰੋਜ਼ ਹੀ ਰੋਜ਼ ਹੀ।
ਕੀ ਐਲੀਗੇਸ਼ਨ ਕੀ ਲਵਾਉਂਦੇ ਤੁਹਾਡੇ?
ਐਲੀਗੇਸ਼ਨ ਇਹ ਆਪ ਹੀ ਹੈ ਜੀ ਇਹਨਾਂ ਦੇ ਆ। ਗੋਗੀ ਆ, ਇਹ ਕਹੀ ਜਾਂਦੀ ਆ ਵੀ ਧੱਕੇ ਨਾਲ ਗਲ ਪੈਂਦੀ ਆ ਮੇਰੇ। ਇਹਦੀਆਂ ਕੁੜੀਆਂ ਆ ਦੋ, ਕਿਰਨੀ ਆ, ਅੰਜੂ ਆ, ਗੋਗੀ ਆਪ ਆ। ਇਹ ਕਹਿੰਦੀ ਵੀ ਅਸੀਂ ਤੇਰੇ ਗਲ ਪੈਣਾ ਆ, ਕੱਪੜੇ ਪਾੜ ਕੇ ਅਸੀਂ ਥਾਣੇ ਪੇਸ਼ ਹੋ ਜਾਣਾ ਆ, ਤੈਨੂੰ ਅਸੀਂ ਜੇਲ੍ਹ ਦੇ ਵਿੱਚ ਸਿੱਟਣਾ ਆ। ਅਤੇ ਸੋਹਣ ਲਾਲ ਆ, ਇਹ ਕਹਿੰਦੇ ਵੀ ਤੇਰਾ ਮੁੰਡਾ ਸਕੂਲੇ ਜਾਂਦਾ ਆ, ਸਾਨੂੰ ਪਤਾ ਕਿਹੜੇ ਸਕੂਲ ਦੇ ਵਿੱਚ ਪੜ੍ਹਦਾ ਆ, ਜੇ ਤੈਨੂੰ ਆਪਣਾ ਘਰ ਚਾਹੀਦਾ, ਆਪਣੇ ਪਰਿਵਾਰ ਦੇ ਮੈਂਬਰ ਚਾਹੀਦੇ ਆ, ਤਾਂ ਇੱਥੋਂ ਜਗ੍ਹਾ ਖਾਲੀ ਕਰ ਦੇ।
ਕੱਲ੍ਹ ਨੂੰ ਜੇ ਤੁਹਾਡੇ ਪਰਿਵਾਰ ਦੇ ਨਾਲ ਕੋਈ ਵੀ ਘਟਨਾ ਵਾਪਰਦੀ ਹੈ, ਇਹਦਾ ਜ਼ਿੰਮੇਵਾਰ ਕੌਣ ਹੋਊਗਾ?
ਜੀ, ਸੋਹਣ ਲਾਲ, ਗੋਗੀ, ਸੁਖਦੇਵ ਸਿੰਘ ਸਨ ਫਸਾਦ ਸਿੰਘ, ਇਹ ਘਰ ਤਿੰਨੇ ਜ਼ਿੰਮੇਵਾਰ ਆ ਜੀ।
ਤਾਂ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਜਿਹੜੇ ਕਿ ਇੱਧਰ ਦੇ ਕਹਿ ਲਓ ਕਿ ਜਗ੍ਹਾ ਦੇ ਲਾਲਚੀ ਜਿਹੜੇ ਕਹਿ ਸਕਦੇ ਆਪਾਂ ਬੰਦੇ, ਜਦੋਂ ਗਰੀਬ ਬੰਦੇ ਨੂੰ ਪਰੇਸ਼ਾਨ ਕਰਨ, ਤਾਂ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ?
ਹਾਂਜੀ, ਮੰਗ ਇਹੀ ਕਰਦਾ ਹੈ ਜੀ, ਮੇਰਾ ਮੀਟਰ ਲੱਗਣਾ ਚਾਹੀਦਾ। ਜੇ ਮੇਰਾ ਮੀਟਰ ਨਹੀਂ ਲੱਗਣਾ ਤਾਂ ਸਾਰਿਆਂ ਦੇ ਲਾਏ ਜਾਣ। ਮੰਗ ਇਹ ਹੈ ਜੀ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਤੁਹਾਨੂੰ ਨਹਿਰੀ ਵਿਭਾਗ ਦਾ ਡਰ ਦਿਖਾ ਕੇ, ਕਿਤੇ ਨਾ ਕਿਤੇ ਜਾਂ ਆਪਣੇ ਸਰਕਾਰ ਦਾ ਡਰ ਦਿਖਾ ਕੇ, ਮਤਲਬ ਕਿ ਕਿਤੇ ਨਾ ਕਿਤੇ ਤੁਹਾਡੇ 'ਤੇ ਜ਼ਿਆਦਤੀ ਕਰ ਰਹੇ ਆ।
ਹਾਂਜੀ, ਹਾਂਜੀ, ਕਿਉਂਕਿ ਇਹਨਾਂ ਦੇ ਬੱਚੇ ਬਾਹਰ ਆ ਜੀ ਤਿੰਨਾਂ ਦੇ ਹੀ, ਸੁਖਦੇਵ ਦੇ ਵੀ, ਗੋਗੀ ਦੇ ਵੀ, ਸੋਹਣ ਲਾਲ ਦੇ ਵੀ। ਇਹ ਕਹਿੰਦੇ ਸਾਨੂੰ ਪੰਜ ਦਸ ਲੱਖ ਰੁਪਈਏ ਨਾਲ ਫਰਕ ਕੁਛ ਨਹੀਂ ਪੈਣਾ ਅਤੇ ਅਸੀਂ ਤੇਰੀ ਜ਼ਿੰਦਗੀ ਤਬਾਹ ਕਰ ਦੇਣੀ।
ਤੁਹਾਡੇ ਕਿੰਨੇ ਬੱਚੇ ਆ?
ਮੇਰੇ ਤਿੰਨ ਬੱਚੇ, ਦੋ ਬੇਟੀਆਂ, ਇੱਕ ਬੇਟਾ ਜੀ। ਛੋਟੇ ਛੋਟੇ ਬੱਚੇ ਮੇਰੇ ਜੀ।